ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਸਰਕਾਰੀ ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਕੋਲ ਪਹੁੰਚ ਕਰ ਰਹੇ ਨੇ... ਅਪ੍ਰੈਲ-ਮਈ ਵਿੱਚ ਉਹਨਾਂ ਨੇ ਰੋਸ ਮੁਜ਼ਾਹਰੇ ਕਰਨ ਤੋਂ ਇਲਾਵਾ ਹੜਤਾਲਾਂ ਵੀ ਕੀਤੀਆਂ ਸਨ... ਇਸ ਹੜਤਾਲ ਤੋਂ ਬਾਅਦ ਸਰਕਾਰ ਨੇ ਲਿਖਤੀ ਰੂਪ ਵਿੱਚ ਇਹ ਵਾਅਦਾ ਕੀਤਾ ਸੀ ਕਿ ਡਾਕਟਰਾਂ ਦੀਆਂ ਜਾਇਜ਼ ਮੰਗਾਂ ਮੰਨੀਆਂ ਜਾਣਗੀਆਂ... ਬੜੇ ਅਫਸੋਸ ਦੀ ਗੱਲ ਹੈ ਕਿ ਇਸ ਦੇ ਬਾਵਜੂਦ ਇਹਨਾਂ ਡਾਕਟਰਾਂ ਨੂੰ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੇ ਬੈਨਰ ਹੇਠ ਇੱਕ ਵਾਰ ਫਿਰ ਰਾਜ ਪੱਧਰ ਤੇ ਐਜੀਟੇਸ਼ਨ ਕਰਨੀ ਪੈ ਰਹੀ ਹੈ... ਹੁਣ ਤਾਜ਼ਾ ਮਸਲਾ ਹੈ ਕਿ ਨਵੇਂ ਰੱਖੇ ਗਏ 422 ਮੈਡੀਕਲ ਆਫੀਸਰਸ ਨੂੰ 15,600 ਰੁਪਏ ਪ੍ਰਤੀ ਮਹੀਨੇ ਦੀ ਬੇਸਿਕ ਸੈਲਰੀ ਤੇ ਰੱਖਿਆ ਜਾ ਰਿਹਾ ਹੈ... ਇਸ ਦਾ ਮਤਲਬ ਹੈ ਕਿ ਇਹ ਡਾਕਟਰ ਸਾਰੇ ਭੱਤੇ ਮਿਲਾ ਕੇ ਮੁਸ਼ਕਲ ਨਾਲ 40-45 ਹਜ਼ਾਰ ਰੁਪਈਆ ਹਰ ਮਹੀਨੇ ਘਰ ਲੈ ਕੇ ਜਾਣਗੇ... ਡਾਕਟਰਾਂ ਦੀ ਡਿਮਾਂਡ ਹੈ ਕਿ ਬੇਸਿਕ ਸੈਲਰੀ ਦੀ ਬਜਾਏ ਇਹਨਾਂ ਡਾਕਟਰਾਂ ਨੂੰ ਫੁੱਲ ਸਕੇਲ ਦਿੱਤਾ ਜਾਏ, ਤਾਂ ਕਿ ਉਹਨਾਂ ਦੀ ਤਨਖਾਹ ਉਹਨਾਂ ਦੇ ਰੁਤਬੇ ਦੇ ਮੁਤਾਬਕ ਹੋਵੇ... ਡਾਕਟਰ ਇਹ ਵੀ ਮੰਗ ਕਰ ਰਹੇ ਨੇ ਕਿ ਉਹਨਾਂ ਦੀਆਂ ਤਨਖਾਹਾਂ, ਭਾਵੇਂ ਉਹ ਮੈਡੀਕਲ ਆਫੀਸਰਸ ਦੀਆਂ ਤਨਖਾਹਾਂ ਹੋਣ ਜਾਂ ਫਿਰ ਸਪੈਸ਼ਲਿਸਟ ਦੀਆਂ ਤਨਖਾਹਾਂ ਹੋਣ, ਉਹ ਬਾਕੀ ਸਾਰੇ ਸਰਕਾਰੀ ਅਧਿਕਾਰੀਆਂ ਨਾਲੋਂ ਵੱਖਰੀਆਂ ਤੇ ਕਿਤੇ ਵੱਧ ਹੋਣੀਆਂ ਚਾਹੀਦੀਆਂ ਨੇ... ਇੱਕ ਡਾਕਟਰ ਦੀ ਪੜ੍ਹਾਈ ਤੇ ਸਰਕਾਰੀ ਕੋਟੇ ਹੇਠ ਘੱਟੋ ਘੱਟ 25 ਲੱਖ ਰੁਪਈਆ ਹੁਣ ਖਰਚਾ ਆਉਂਦਾ... ਇਸੇ ਤਰ੍ਹਾਂ ਮੈਨੇਜਮੈਂਟ ਕੋਟੇ ਹੇਠ ਇੱਕ ਡਾਕਟਰ ਦੀ ਪੜ੍ਹਾਈ ਤੇ ਕਰੀਬ 55 ਤੋਂ 60 ਲੱਖ ਰੁਪਈਆ ਖਰਚ ਆਉਂਦਾ ਹੈ... ਇਹਨਾਂ ਡਾਕਟਰਾਂ ਦੀ ਮੰਗ ਬਿਲਕੁਲ ਜਾਇਜ਼ ਹੈ ਅਤੇ ਸਰਕਾਰ ਨੂੰ ਇਸ ਮਸਲੇ ਨੂੰ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ... ਜੇ ਸਰਕਾਰ ਨੇ ਇਸ ਗੱਲ ਵੱਲ ਧਿਆਨ ਨਾ ਦਿੱਤਾ ਤਾਂ ਹੌਲੀ-ਹੌਲੀ ਡਾਕਟਰ ਬਾਹਰਲੇ ਮੁਲਕਾਂ ਵੱਲ ਹੋਰ ਵੱਡੀ ਤਾਦਾਦ 'ਚ ਜਾਣ ਲੱਗ ਪੈਣਗੇ... ਇਸ ਚੀਜ਼ ਦਾ ਨੁਕਸਾਨ ਅੱਗੇ ਹੀ ਪੰਜਾਬ ਦੇ ਲੋਕ ਝੱਲ ਰਹੇ ਨੇ ਅਤੇ ਜੇ ਇਹੋ ਹੀ ਰਵੱਈਆ ਰਿਹਾ ਤਾਂ ਅਗਲੇ ਕੁਝ ਸਾਲਾਂ 'ਚ ਇੱਥੋਂ ਦਾ ਹੈਲਥ ਸਿਸਟਮ ਬਿਲਕੁਲ ਕੋਲੈਪਸ ਕਰ ਸਕਦਾ।